ਸਾਰਿਆਂ ਨੂੰ ਪਤਾ ਹੀ ਹੈ ਵੀ ਅੱਜ ਇੱਕ ਤਰੀਕ ਤੋਂ, ਇੱਕ ਜੁਲਾਈ ਤੋਂ ਜਿਹੜੇ ਨਵੇਂ ਤਿੰਨ ਕਾਨੂੰਨ ਜਿਹੜੇ ਲਾਗੂ ਹੋ ਰਹੇ ਆ, ਉਹਦੇ ਵਿੱਚ ਜੋ ਪੁਰਾਣੀ ਆਈਪੀਸੀ ਨੂੰ ਅਹ, ਜਿਹੜਾ ਹੈਗਾ ਉਹ ਟੇਕ ਓਵਰ ਕਰਨਗੇ। ਤੇ ਨਵੇਂ ਕਾਨੂੰਨਾਂ ਦੇ ਵਿੱਚ ਜਿਹੜਾ ਹੈਗਾ ਕਾਫੀ ਜੋ ਨਵੀਂ ਚੇਂਜਸ ਆਏ ਆ, ਉਹਦੇ ਰਿਗਾਰਡਿੰਗ ਅਸੀਂ ਅੱਜ ਇੱਥੇ ਇੱਕ ਮੀਟਿੰਗ ਰੱਖੀ ਹੈ। ਸਾਡੇ ਸਾਰੇ ਜਿਹੜੇ ਆਈਓਸ ਬੁਲਾਏ ਹੈਗੇ, ਥਾਣਿਆਂ ਦੇ ਐਸਐਚਓ ਹੈਗੇ ਆ ਔਰ ਸਾਡੇ Law Officer ਜੋ ਅ, ਨਵੇਂ ਹੁਣ ਨਿਯੁਕਤ ਹੋ ਕੇ ਆਏ ਆ, ਜਿਹੜੇ ਕਿ ਸਾਡੇ ਅ, ਅੱਗੇ ਟ੍ਰੇਨਿੰਗ ਵੀ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ, ਆਈਓਜ਼ ਨੂੰ। ਇਹਦੇ ਵਿੱਚ ਬੇਸਿਕਲੀ ਮੋਟਾ-ਮੋਟੀ ਗੱਲ ਇਹ ਹੈ ਵੀ ਅ, ਜਿਹੜੇ ਨਵੇਂ ਤਿੰਨ ਕਾਨੂੰਨ ਅੱਜ ਤੋਂ ਲਾਗੂ ਹੋ ਜਾਣੇ ਆ, ਇਹਦੇ ਵਿੱਚ ਕਾਫੀ ਜਿਹੜੀਆਂ ਚੇਂਜਸ ਆਈਆਂ, ਉਹ ਅ, ਕਈ ਜਿਹੜੇ ਅ, ਕਾਨੂੰਨ ਹੈਗੇ ਆ, ਉਹ ਪਬਲਿਕ ਦੇ ਜਿਹੜੇ ਹੈਗੇ ਹੱਕ ਦੇ ਵਿੱਚ ਆਏ ਆ ਔਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ, ਉਹਨਾਂ ਦੇ ਲਈ ਇਹ ਇਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਸਜ਼ਾ ਦਾ ਜਿਹੜੀ ਅ, ਹੈਗਾ ਸੀਗਾ ਉਹ ਵਾਧਾ ਕੀਤਾ ਗਿਆ। ਉਹਦੇ 'ਚ ਕਈ ਅ, ਜਿਹੜੇ ਚੇਂਜਸ ਆਏ, ਉਹ ਪਬਲਿਕ ਨੂੰ ਅਸੀਂ ਅ, ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਪਬਲਿਕ ਨੂੰ ਆਪਣੇ ਹੱਕਾਂ ਦਾ ਪਤਾ ਹੋਵੇ। ਜਿਵੇਂ ਜ਼ੀਰੋ ਐਫ ਆਈ ਆਰ ਜਿਹੜੀ ਹੈਗੀ ਆ ਨਵੀਂ ਇੱਕ ਆਈ ਹੈ ਵੀ ਕੋਈ ਵੀ ਅ, ਜਿਹੜਾ ਆਦਮੀ ਹੈਗਾ ਆਪਣੀ ਆਨਲਾਈਨ ਕੰਪਲੇਂਟ ਜਾਂ ਰਿਟਨ ਕੰਪਲੇਂਟ ਕਿਤੇ ਵੀ ਦੇ ਸਕਦਾ, ਉਹ ਜ਼ੀਰੋ ਐਫ ਆਈ ਆਰ ਦਰਜ ਹੁੰਦੀ ਹੈ ਤਿੰਨ ਦਿਨ ਦੇ ਵਿੱਚ। ਪਲੱਸ ਜਿਹੜਾ ਹੈਗਾ ਕੁਝ ਕਾਨੂੰਨ ਨੇ ਜਿਹੜੇ ਜਿਹਦੇ ਵਿੱਚ ਸਜ਼ਾ ਜਿਹੜੀ ਹੈਗੀ ਹੈ ਉਹ ਵਧਾਈ ਗਈ ਹੈ, ਜੋ ਕਿ ਅ, ਜੋ ਆਪਣਾ ਐਂਟੀ ਸੋਸ਼ਲ ਐਲੀਮੈਂਟਸ ਜੋ ਇਹੋ ਜਿਹੇ ਹੈਗੇ ਆ ਜਿਹਦੇ ਵਿੱਚ ਪਹਿਲਾਂ ਸਜ਼ਾ ਘੱਟ ਸੀਗੀ ਤੇ ਜੁਰਮ ਜਿਹੜਾ ਹੈਗਾ ਕਰਨ ਦੇ ਜੋ ਆਦੀ ਸੀਗੇ, ਉਹਨਾਂ ਵਾਸਤੇ ਇਹਦੇ ਵਿੱਚ ਜੁਰਮ ਕਈ ਸੈਕਸ਼ਨਾਂ 'ਚ ਵਾਧਾ ਕੀਤਾ ਗਿਆ। ਕਈ ਪਬਲਿਕ ਨੂੰ ਅ, ਇਹਦੇ ਵਿੱਚ ਰਾਹਤ ਮਿਲੀ ਹੈ, ਜਿਵੇਂ crime against women and children ਦੇ ਵਿੱਚ ਚੇਂਜਸ ਆਏ ਆ, ਉਹਨਾਂ ਨੂੰ ਇਹਦਾ ਜਿਹੜਾ ਹੈਗਾ ਅ, ਜ਼ਿਆਦਾ ਦਿੱਤੇ ਗਏ ਆ, ਹੱਕ ਜ਼ਿਆਦਾ ਦਿੱਤੇ ਗਏ ਆ, ਜਾਂ ਹੁਣ ਉਹਨਾਂ ਨੂੰ ਅ, ਸੁੱਖ ਸੁਵਿਧਾ ਇਹਦੇ ਵਾਸਤੇ ਜ਼ਿਆਦਾ ਦਿੱਤੀ ਆ। ਅੱਗੇ ਜਿਵੇਂ ਕੰਪਲੇਂਟਸ ਵਗੈਰਾ ਅ, ਸੀਗਾ ਵੀ ਇੱਕੋ ਥਾਣੇ 'ਚ ਜਾਣਾ ਜਾਂ ਅ, ਪਹਿਲਾਂ ਐਫ ਆਈ ਆਰ ਨਹੀਂ ਸੀ ਦਰਜ ਹੁੰਦੀ, ਉਹਦੇ ਵਿੱਚ ਵੀ ਹੈ। ਕੁਛ ਜਿਹੜੇ ਹੈਗੇ ਆ ਅ, ਇਹਦੇ ਚੇਂਜਸ ਇਹ ਆਏ ਆ ਵੀ ਇਹਦੇ 'ਚ ਪ੍ਰੀਲਿਮਿਨਰੀ ਇਨਕੁਆਇਰੀ ਜਿਹੜੀ ਹੈਗੀ ਆ, ਉਹ ਐਸਐਚਓ ਨੂੰ ਹੱਕ ਦਿੱਤੇ ਗਏ ਆ ਉਹਦੀ ਇਨਕੁਆਇਰੀ ਕਰਨ ਦੇ, ਅ, ਤਾਂ ਕਿ ਉਹ ਐਫ ਆਈ ਆਰ ਜਿਹੜੀ ਹੈਗੀ ਆ ਬਣਦੀ ਹੈ ਨਹੀਂ ਹੈ, ਉਹ ਤਿੰਨ ਸਾਲ ਤੋਂ ਸੱਤ ਸਾਲ ਦੇ ਵਿੱਚ ਵੀ ਜਿਹੜੇ ਸਜ਼ਾ ਅ, ਜਿਹਨਾਂ 'ਚ ਹੈਗੀ ਹੈ ਸੈਕਸ਼ਨਸ ਦੇ ਵਿੱਚ। ਤੇ ਉਹਦੇ ਲਈ ਅੱਜ ਅਸੀਂ ਸਾਡੇ Law Officer ਆਏ ਨੇ ਜਿਹੜੇ ਕਿ ਸਾ ਅੱਜ ਇਹਨਾਂ ਨੂੰ ਸਾਰੇ ਸਾਡੇ ਆਈਓਜ਼ ਨੂੰ ਬਰੀਫ ਕਰਨਗੇ, ਅ, ਜਿਵੇਂ ਵੀ ਅ, ਜਿਹੜੇ ਜੋ ਇਹਦੇ 'ਚ ਕਾਨੂੰਨਾਂ 'ਚ ਚੇਂਜ ਹੋਇਆ, ਕਿਉਂਕਿ ਇਹਦੇ 'ਚ ਅੱਜ ਤੋਂ ਨਵਾਂ ਬਿਲਕੁਲ ਜਿਹੜਾ ਹੈਗਾ ਸੈਟਅਪ ਸਟਾਰਟ ਹੋਣਾ, ਕਾਫੀ ਇਹਦੇ 'ਚ ਲੰਬਾ ਚੌੜਾ ਹੈਗਾ, ਜਿਹੜਾ ਕਿ ਇਹਨੂੰ ਹਜੇ ਇੰਪਲੀਮੈਂਟ ਕਰਦੇ ਨੂੰ ਥੋੜ੍ਹਾ ਟਾਈਮ ਲੱਗੇਗਾ, ਸਾਰਾ ਸਮਝਣ 'ਚ ਵੀ ਟਾਈਮ ਲੱਗੂਗਾ। ਤੇ ਤਾਂ ਅਸੀਂ ਚਾਹੁੰਦੇ ਹਾਂ ਵੀ ਪਬਲਿਕ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇ ਵੀ ਜਿਹੜੇ ਨਵੇਂ ਤਿੰਨ ਕਾਨੂੰਨ ਆ, ਉਹਨਾਂ 'ਚ ਉਹਨਾਂ ਦੇ ਕੀ ਹੱਕ ਨੇ ਨਵੇਂ, ਕੀ ਇਹਦੇ ਵਿੱਚ ਚੇਂਜਸ ਨੇ, ਤਾਂ ਕਿ ਅ, ਸਾਰਿਆਂ ਨੂੰ ਇਸ ਚੀਜ਼ ਬਾਰੇ ਜਿਹੜਾ ਹੈਗਾ ਨੌਲੇਜ ਇਹਦੀ ਹੋ ਸਕੇ। ਸੋ ਅਸੀਂ ਟਾਈਮਲੀ ਕਲਾਸਿਸ ਵੀ ਅ, ਸ਼ੁਰੂ ਕਰ ਰਹੇ ਹਾਂ, ਅੱਗੇ ਵੀ ਚੱਲ ਰਹੀਆਂ ਨੇ। ਸਾਡੇ ਜਿਹੜੇ ਮਾਸਟਰ ਟ੍ਰੇਨਰ ਵੀ ਆਏ ਆ, ਉਹ ਵੀ ਕਲਾਸਿਸ ਜਿਹੜੇ ਹੈਗੇ ਆ ਥਾਣਿਆਂ ਦੇ ਵਿੱਚ ਜਾ ਕੇ ਲਾਅ ਅਫਸਰ ਜਿਹੜੇ ਹੈਗੇ ਆ ਇਹਦੇ ਬਾਰੇ ਅ, ਦੱਸਣਗੇ ਆਈਓਜ਼ ਨੂੰ। ਤੇ ਅਸੀਂ ਅੱਜ ਇਸੇ ਅ, ਵਾਸਤੇ ਜਿਹੜਾ ਹੈਗਾ ਇਹਦੀ ਜਿਹੜੀ ਅੱਜ ਤੋਂ ਸਟਾਰਟ ਹੋ ਰਿਹਾ, ਉਹਦੇ ਲਈ ਅਸੀਂ ਅੱਜ ਇੱਥੇ ਫਤਿਹਗੜ੍ਹ ਚੂੜੀਆਂ ਥਾਣੇ ਦੇ ਵਿੱਚ ਇੱਕ ਕਲਾਸ ਰੱਖੀ ਹੈ, ਜਿਹੜੇ ਸਾਡੇ ਲਾਅ ਅਫਸਰ ਸਾਰਿਆਂ ਨੂੰ ਅੱਜ ਇਹਦੇ ਮੋਟੇ-ਮੋਟੇ ਜੋ ਚੇਂਜਸ ਹੈਗੇ ਆ ਉਹਦੇ ਬਾਰੇ ਦੱਸਣਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਜਗਜੀਵਨ ਸਿੰਘ ਤੇ ਲਾ Law Officer Batala. ਤੇ ਜਿਵੇਂ ਕਿ ਐਸਪੀ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਹੀ ਨਿਊ ਲਾਜ਼ ਜਿਹੜੇ ਉਹ ਇਨਫੋਰਸ ਹੋ ਗਏ ਆ। ਅੱਜ ਤੋਂ ਜੋ ਵੀ ਇੱਕ ਧਾਰਾਵਾਂ ਪਹਿਲਾਂ ਚੱਲੀਆਂ ਆ ਰਹੀਆਂ ਸੀ, ਉਹ ਹੁਣ ਚੇਂਜ ਹੋ ਚੁੱਕੀਆਂ ਆ। ਜਿਵੇਂ ਆਈਪੀਸੀ ਪਹਿਲਾਂ ਚੱਲ ਰਿਹਾ ਸੀ, ਉਹਦੀ ਜਗ੍ਹਾ ਭਾਰਤੀ ਨਿਆਂ ਸੰਹਿਤਾ ਆ ਗਿਆ ਹੈ ਤੇ ਕੋਡ ਆਫ ਕ੍ਰਿਮੀਨਲ ਪ੍ਰੋਸੀਜਰ ਨੂੰ ਭਾਰਤੀ ਅ, ਨਾਗਰਿਕ ਸੁਰੱਖਿਆ ਸੰਹਿਤਾ ਨੇ ਰਿਪਲੇਸ ਕਰ ਦਿੱਤਾ ਹੈ। ਤੇ ਐਵੇਂ ਹੀ ਇੰਡੀਅਨ ਐਵੀਡੈਂਸ ਐਕਟ ਹੁੰਦਾ ਸੀ, ਉਹਨੂੰ ਭਾਰਤੀ ਸਾਕਸ਼ਯ ਅਧਿਨਿਯਮ ਦੇ ਵਿੱਚ ਚੇਂਜ ਕਰ ਦਿੱਤਾ ਗਿਆ ਹੈ। ਇਹ ਅੱਜ ਤੋਂ ਹੀ ਪ੍ਰੋਵੀਜ਼ਨਾਂ ਰਾਤ ਤੋਂ ਲਾਗੂ ਹੋ ਚੁੱਕੀਆਂ ਹਨ। ਜਿਵੇਂ ਕਿ ਆਈਪੀਸੀ ਸੀ ਪਹਿਲਾਂ, ਉਹਦੀ ਜਗ੍ਹਾ ਭਾਰਤੀ ਅ, ਨਿਆਂ ਸੰਹਿਤਾ ਆ ਗਈ ਹੈ। ਉਹਦੇ ਵਿੱਚ ਕੁਝ ਕੁ ਚੇਂਜਸ ਹੋਏ ਆ, ਜਿਵੇਂ ਮੌਬ ਲਿੰਚਿੰਗ ਦੀ ਪ੍ਰੋਵੀਜ਼ਨ ਪਹਿਲਾਂ ਨਹੀਂ ਸੀਗੀ। ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਨੇ ਪਹਿਲਾਂ ਇਸ ਪ੍ਰੋਵੀਜ਼ਨ ਨੂੰ ਇੰਟਰਪ੍ਰੇਟ ਕਰਕੇ ਇੰਟਰਪ੍ਰੇਟ ਕੀਤਾ ਹੋਇਆ ਸੀ, ਪਰ ਉਹਦੇ ਵਿੱਚ ਇਹਨਾਂ ਨੇ ਨਾ ਸੈਕਸ਼ਨ ਦੇ ਵਿੱਚ ਕਿਸੇ ਸੈਕਸ਼ਨ ਦੇ ਵਿੱਚ ਅੰਡਰ ਨਹੀਂ ਸੀ। ਪਰ ਹੁਣ ਇੱਕ ਸੌ ਤਿੰਨ ਸੈਕਸ਼ਨ ਸਬ ਸੈਕਸ਼ਨ ਦੋ ਦੇ ਵਿੱਚ ਇਹਦੀ ਇੱਕ ਸਪੈਸੀਫਿਕ ਪ੍ਰੋਵੀਜ਼ਨ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਦੱਸਿਆ ਹੋਇਆ ਕਿ ਪੰਜ ਜਾਂ ਪੰਜ ਤੋਂ ਵੱਧ ਵਿਅਕਤੀ ਅਗਰ ਕਿਸੇ ਵੀ ਵਿਅਕਤੀ ਨੂੰ ਕਿਲ ਕਰ ਦਿੰਦੇ ਆ ਮੌਬ ਲਿੰਚਿੰਗ ਦੇ ਤੌਰ ਤੇ, ਤੇ ਉਸ ਨੂੰ ਡੈਥ ਪੈਨਲਟੀ ਜਾਂ ਲਾਈਫ ਇੰਪ੍ਰਿਜ਼ਨਮੈਂਟ ਦੀ ਵੀ ਸਜ਼ਾ ਦਾ ਭਾਗੀ ਬਣਾਉਂਦੀ ਹੈ। ਸਰ, ਐਵੇਂ ਹੀ ਜਿਵੇਂ ਪਰਸਨ ਦੀ ਡੈਫੀਨੇਸ਼ਨ ਨੂੰ ਵੀ ਚੇਂਜ ਕਰ ਦਿੱਤਾ ਆ, ਹੁਣ ਪਰਸਨ ਦੀ ਡੈਫੀਨੇਸ਼ਨ ਦੇ ਵਿੱਚ ਟਰਾਂਸਜੈਂਡਰਸ ਨੂੰ ਵੀ ਇਨਕਲੂਡ ਕਰ ਦਿੱਤਾ ਗਿਆ। ਐਵੇਂ ਹੀ ਜੋ ਅ, ਨਵੇਂ ਥੋੜੇ ਸੈਕਸ਼ਨ ਬਣਾਏ ਗਏ ਆ, ਨਵੀਆਂ ਧਾਰਾਵਾਂ ਐਡ ਕੀਤੀਆਂ ਗਈਆਂ, ਉਹਨਾਂ ਦੇ ਵਿੱਚ ਜਿਵੇਂ ਪਹਿਲੀ ਧਾਰਾ ਇੱਕ ਸੌ ਗਿਆਰਾਂ ਸੈਕਸ਼ਨ ਹੈ, ਉਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਸਜ਼ਾ ਦਾ ਬਣਾਇਆ ਬਣਾਈ ਗਈ ਹੈ। ਉਹਦੇ ਵਿੱਚ ਜਿਵੇਂ ਕੋਈ ਵੀ ਕ੍ਰਾਈਮ ਸਿੰਡੀਕੇਟ ਬਣਦੇ ਸੀ, ਗਰੁੱਪ ਆਫ ਗੈਂਗਸ ਸੀਗੀਆਂ, ਉਹ ਕੋਈ ਵੀ ਅਫੈਂਸ ਕਮਿਟ ਕਰਦੀਆਂ ਸੀ ਤੇ ਉਹਨਾਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਤੱਕ ਦੀ ਪਨਿਸ਼ਮੈਂਟ ਦੱਸੀ ਗਈ ਆ। ਇੱਕ ਸੌ ਬਾਰਾਂ ਸੈਕਸ਼ਨ ਐਡ ਕੀਤਾ, ਉਹ ਪੈਟੀ ਆਰਗੇਨਾਈਜ਼ਡ ਕ੍ਰਾਈਮ ਹੈਗਾ, ਜਿਵੇਂ ਛੋਟੀਆਂ ਚੋਰੀਆਂ ਡਕੈਤੀਆਂ ਦੇ ਲਈ ਕੋਈ ਗਰੁੱਪ ਬਣੇ ਹੋਏ ਆ, ਉਹਦੇ ਵਿੱਚ ਵੀ ਸਜ਼ਾ ਦਾ ਪ੍ਰਾਵਧਾਨ ਕੀਤਾ ਗਿਆ। ਸੈਕਸ਼ਨ ਇੱਕ ਸੌ ਤੇਰਾਂ ਬਣਾਇਆ ਹੋਇਆ ਜੀ, ਟੈਰਰਿਸਟ ਐਕਟ ਬਣਾਇਆ ਹੋਇਆ, ਤੇ ਅਗਰ ਕੋਈ ਵੀ ਪਰਸਨ ਕਿਸੇ ਵੀ ਤਰੀਕੇ ਦੇ ਨਾਲ ਇੰਡੀਆ ਦੀ ਸਿਕਿਉਰਿਟੀ ਨੂੰ ਕੋਈ ਹਾਰਮ ਕਰਨ ਦੀ ਕੋਸ਼ਿਸ਼ ਕਰਦਾ ਆ, ਸੈਕਸ਼ਨ ਇੱਕ ਸੌ ਤੇਰਾਂ ਦੇ ਵਿੱਚ ਉਹ ਸਜ਼ਾ ਦਾ ਭਾਗੀ ਹੋਊਗਾ ਤੇ ਇਹਦੇ ਵਿੱਚ ਡੈਥ ਪੈਨਲਟੀ ਦੀ ਵੀ ਪਨਿਸ਼ਮੈਂਟ ਪ੍ਰੋਵਾਈਡ ਕੀਤੀ ਹੋਈ ਹੈ। ਤੇ ਬੀਐਨਐਸ ਦੇ ਵਿੱਚ ਇੱਕ ਕਮਿਊਨਿਟੀ ਸਰਵਿਸ ਦੀ ਪ੍ਰੋਵੀਜ਼ਨ ਦੱਸੀ ਹੋਈ ਆ। ਉਹਦੇ ਵਿੱਚ ਛੋਟੇ ਅਫੈਂਸਿਸ ਦੇ ਵਿੱਚ ਅਗਰ ਦੋਸ਼ੀ, ਜਿਵੇਂ ਕਿ ਮੰਨ ਲਓ ਚੋਰੀ ਦੀ ਚੋਰੀ ਦਾ ਕੇਸ ਹੈ, ਉਹਦੇ ਵਿੱਚ ਪੰਜ ਹਜ਼ਾਰ ਦੀ ਪ੍ਰਾਪਰਟੀ ਤੱਕ ਦੀ ਅਗਰ ਉਹਨੇ ਚੋਰੀ ਕੀਤੀ ਆ ਤੇ ਉਹ ਅਗਰ ਐਗਰੀ ਕਰਦਾ ਕਿ ਮੈਂ ਪ੍ਰਾਪਰਟੀ ਵੀ ਵਾਪਸ ਕਰ ਦੂੰਗਾ ਤੇ ਕੰਪਨਸੇਸ਼ਨ ਵੀ ਦਿੰਦਾ ਹੈ, ਤਾਂ ਕੋਰਟ ਉਹਨੂੰ ਕਮਿਊਨਿਟੀ ਸਰਵਿਸ ਦੀ ਸਜ਼ਾ ਜਿਹੜੀ ਸੁਣਾ ਸਕਦੀ ਹੈ। ਉਹਦੇ ਵਿੱਚ ਜਿਵੇਂ ਮੰਦਰ ਜਾਂ ਹਸਪੀਟਲ ਦੇ ਵਿੱਚ ਜਾ ਕੇ ਦੋਸ਼ੀ ਨੂੰ ਇੱਕ ਮੌਕਾ ਦਿੱਤਾ ਜਾਊਗਾ ਕਿ ਉਹ ਸੁਧਰ ਸਕੇ, ਕਿ ਅੱਗੇ ਵਾਸਤੇ ਉਹ ਕੋਈ ਕ੍ਰਾਈਮ ਨਾ ਕਰ ਸਕੇ। ਐਵੇਂ ਹੀ ਅਗਲੇ ਐਕਟ ਦੇ ਵੱਲ ਚੱਲਦੇ ਹਾਂ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਵੀਜ਼ਨਸ ਨੇ ਅ, ਨਵੀਂ ਥਾਂ ਲਈ ਹੈ, ਜਿਵੇਂ ਕਿ ਜ਼ੀਰੋ ਐਫ ਆਈ ਆਰ the SP ਸਾਹਿਬ ਨੇ ਗੱਲ ਕੀਤੀ ਸੀ। ਜ਼ੀਰੋ ਐਫ ਆਈ ਆਰ ਦੇ ਵਿੱਚ ਹੁਣ ਕੋਈ ਵੀ ਵਿਅਕਤੀ ਕਿਸੇ ਵੀ ਥਾਣੇ ਦੇ ਵਿੱਚ ਆਪਣੇ ਜੁਰਮ ਦੀ ਸੂਚਨਾ ਜਿਹੜੀ ਉਹ ਦੇ ਸਕਦਾ ਆ। ਉਹ ਸੰਬੰਧਿਤ ਥਾਣਾ, ਜਿਸ ਥਾਣੇ ਦੇ ਵਿੱਚ ਅਫੈਂਸ ਕਮਿਟ ਹੋਇਆ, ਉੱਥੇ ਉਹ ਅ, ਜਿਹੜੀ ਸੂਚਨਾ ਨੂੰ ਟਰਾਂਸਫਰ ਕਰ ਦਿੱਤਾ ਜਾਊਗਾ। ਤੇ ਇੱਕ ਨਵੀਂ ਪ੍ਰੋਵੀਜ਼ਨ ਜੋ ਕਿ ਆਨਲਾਈਨ ਐਫ ਆਈ ਆਰ ਬਾਰੇ ਬਣੀ ਹੈ। ਆਨਲਾਈਨ ਐਫ ਆਈ ਆਰ ਦੇ ਵਿੱਚ ਕੋਈ ਵੀ ਵਿਅਕਤੀ ਆਨਲਾਈਨ ਵਿਧੀ ਦੇ ਦੁਆਰਾ, ਕਿਸੇ ਜਾਂ ਫੋਨ ਕਾਲ ਦੇ ਦੁਆਰਾ ਜਾਂ ਫਿਰ WhatsApp message ਦੁਆਰਾ ਜਾਂ ਫਿਰ ਕੋਈ ਹੋਰ ਵੀ ਤਰੀਕੇ ਦੇ ਨਾਲ ਜੋ ਕਿ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਦੇ ਨਾਲ ਜੁੜਿਆ ਹੋਇਆ ਆ, ਉਸ ਦੇ ਨਾਲ ਆਪਣੀ ਇਨਫੋਰਮੇਸ਼ਨ ਜਿਹੜੀ ਕ੍ਰਾਈਮ ਦੀ ਪੁਲਿਸ ਸਟੇਸ਼ਨ ਨੂੰ ਦੇ ਸਕਦਾ ਹੈ। ਪਰ ਇਹਦੀ ਇੱਕ ਕੰਡੀਸ਼ਨ ਦੱਸੀ ਗਈ ਹੈ, ਉਹਨੂੰ ਉਸ ਪਰਸਨ ਨੂੰ ਤਿੰਨ ਦਿਨ ਦੇ ਵਿੱਚ ਵਿੱਚ ਆ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣੀ ਐਫ ਆਈ ਆਰ ਤੇ ਸਾਈਨ ਕਰਨੇ ਪੈਣਗੇ, ਤਾਂ ਹੀ ਜਿਹੜੀ ਅਗਲੀ ਪੁਲਿਸ ਦੀ ਕਾਰਵਾਈ ਸ਼ੁਰੂ ਹੋਊਗੀ। ਤੇ ਇਸੇ ਐਕਟ ਦੇ ਵਿੱਚ ਇੱਕ ਪ੍ਰੋਵੀਜ਼ਨ ਨਵੀਂ ਜੋ ਕਿ ਲੋਕਾਂ ਲਈ ਵੀ ਬਹੁਤ ਲਾਹੇਵੰਦ ਸਿੱਧ ਹੋਊਗੀ ਕਿ ਕੋਈ ਕਿਸੇ ਵੀ ਅਫੈਂਸ ਦੀ ਜਦੋਂ ਕੋਈ ਅ, ਕਿਸੇ ਵੀ ਘਰ ਦੀ ਤਲਾਸ਼ੀ ਹੋਊਗੀ, ਹੁਣ ਪੁਲਿਸ ਦੁਆਰਾ ਉਹ ਵੀਡੀਓਗ੍ਰਾਫੀ ਬਣਾਈ ਬਣਾਈ ਜਾਊਗੀ। ਅ, ਕੋਈ ਵੀ ਲਿਸਟ ਤਿਆਰ ਹੁੰਦੀ ਹੈ, ਦੋ ਗਵਾਹਾਂ ਦੇ ਸਾਹਮਣੇ ਉਹ ਜਿਹੜੀ ਤਲਾਸ਼ੀ ਅਭਿਆਨ ਚਲਾਇਆ ਜਾਊਗਾ, ਉਹਨਾਂ ਦੇ ਪ੍ਰੈਜ਼ੈਂਸ ਦੇ ਵਿੱਚ ਹੀ ਉਹ ਲਿਸਟਾਂ ਤਿਆਰ ਹੋਣਗੀਆਂ ਤੇ ਉਹਨਾਂ ਦੀ ਵੀਡੀਓ ਬਣਾਈ ਜਾਊਗੀ। ਉਸ ਵੀਡੀਓ ਨੂੰ ਉਸੇ ਦਿਨ ਅ, ਚੌਵੀ ਘੰਟੇ ਦੇ ਵਿੱਚ ਵਿੱਚ ਮੈਜਿਸਟ੍ਰੇਟ, ਇਲਾਕਾ ਮੈਜਿਸਟ੍ਰੇਟ ਦੇ ਕੋਲ ਅ, ਪੇਸ਼ ਕੀਤਾ ਜਾਊਗਾ ਤੇ ਇੱਕ ਥਾਣੇ ਦੇ ਵਿੱਚ ਰਿਕਾਰਡ ਰੱਖਿਆ ਜਾਊਗਾ।
ਸੀਆਰਪੀਸੀ ਜੋ ਕਿ ਅ, ਪੁਰਾਣੀ ਸੀ, ਇਹਦੇ ਵਿੱਚ ਹੁਣ ਨਵੀਆਂ ਪ੍ਰੋਵੀਜ਼ਨਸ ਆ ਗਈਆਂ ਭਾਰਤੀ ਅ, ਨਾਗਰਿਕ ਸੁਰੱਖਿਆ ਸੰਹਿਤਾ ਦੇ ਵਿੱਚ। ਅਗਰ ਕਿਸੇ ਅ, ਜਿਵੇਂ ਵਿਕਟਿਮ ਆਫ ਰੇਪ the medical examination ਹੁੰਦਾ ਸੀ, ਉਹਨੂੰ ਬਹੁਤ ਜ਼ਿਆਦਾ ਟਾਈਮ ਤੱਕ ਆਈਓ ਨੂੰ ਜਿਹੜੀ ਡਾਕਟਰ ਵੱਲੋਂ ਰਿਪੋਰਟ ਪ੍ਰਾਪਤ ਨਹੀਂ ਸੀ ਹੁੰਦੀ। ਹੁਣ ਨਵੀਂ ਪ੍ਰੋਵੀਜ਼ਨ ਦੇ ਵਿੱਚ ਉਹਦਾ ਸੱਤ ਦਿਨ ਦੇ ਵਿੱਚ ਵਿੱਚ, ਜਦੋਂ ਵੀ ਮੈਡੀਕਲ ਕੰਡਕਟ ਹੋ ਗਿਆ, ਸੱਤ ਦਿਨ ਦੇ ਵਿੱਚ ਵਿੱਚ ਡਾਕਟਰ ਵੱਲੋਂ ਰਿਪੋਰਟ ਜਿਹੜੀ ਆਈਓ ਨੂੰ ਉਹ ਦੇ ਦਿੱਤੀ ਜਾਊਗੀ। ਤੇ ਐਵੇਂ ਹੀ ਦੋਸ਼ੀ ਦੇ ਮਾਮਲੇ ਦੇ ਵਿੱਚ ਜਦੋਂ ਵੀ ਕੋਈ ਦੋਸ਼ੀ ਅਰੈਸਟ ਹੋਇਆ ਤੇ ਉਹਦੀ ਜੋ ਵੀ ਰਿਪੋਰਟ ਹੈਗੀ ਆ, ਉਸ ਦੋਸ਼ੀ ਨੂੰ ਉਸੇ ਦਿਨ ਦੇ ਦਿੱਤੀ ਜਾਊਗੀ, ਤਾਂ ਕਿ ਬਾਅਦ ਵਿੱਚ ਕੋਈ ਵੀ ਕੰਟਰੋਵਰਸੀ ਅਰਾਈਜ਼ ਨਾ ਹੋਵੇ। ਤੇ ਸੈਕਸ਼ੂਅਲ ਅਫੈਂਸਸ ਦੇ ਵਿੱਚ ਇੱਕ ਸੈਕਸ਼ਨ ਨਵਾਂ ਐਡ ਕੀਤਾ ਹੋਇਆ, ਸੈਕਸ਼ਨ ਉਣਾਸਠ ਆਫ B N S, ਉਹਦੇ ਵਿੱਚ ਅਗਰ ਕੋਈ ਵੀ ਵਿਆਹ ਦਾ ਝਾਂਸਾ ਦੇ ਕੇ, ਕੋਈ ਵੀ ਵਿਅਕਤੀ ਵਿਆਹ ਦਾ ਝਾਂਸਾ ਦੇ ਕੇ ਕਿਸੇ ਵੀ ਲੇਡੀ ਦੇ ਨਾਲ ਸੈਕਸ਼ੂਅਲ ਇੰਟਰਕੋਰਸ ਵਗੈਰਾ, ਸਰੀਰਕ ਸੰਬੰਧ ਬਣਾਉਂਦਾ ਹੈ, ਤਾਂ ਉਹ ਸਜ਼ਾ ਦਾ ਭਾਗੀ ਹੋਊਗਾ। ਦਸ ਸਾਲ ਦੀ ਮਿਨੀਮਮ ਉਹਦੇ ਵਿੱਚ ਪਨਿਸ਼ਮੈਂਟ ਦੱਸੀ ਗਈ ਹੈ। ਤੇ ਐਵੇਂ ਜੇ ਅਫੈਂਸਸ ਅਗੇਂਸਟ ਵੂਮਨ ਦੇ ਵਿੱਚ ਕੁਝ ਕੁ ਅਫੈਂਸਸ ਜਿਹੜੇ ਆ, ਉਹ ਜੈਂਡਰ ਨਿਊਟਰਲ ਬਣਾ ਦਿੱਤੇ ਗਏ ਆ, ਜਿਵੇਂ ਕਿ ਡਿਸਰੋਬਿੰਗ, ਕਿਸੇ ਲੇਡੀ ਦੇ ਕੱਪੜੇ ਪਾੜ ਦਿੱਤੇ ਜਾਂਦੇ ਆ। ਅਗਰ ਉਹ ਪਹਿਲਾਂ ਉਹ ਕੀ ਪ੍ਰੋਵੀਜ਼ਨ ਸੀ ਕਿ ਉਹ ਮੇਲ ਪਰਸਨ ਤੇ ਹੀ ਇਹ ਸੈਕਸ਼ਨ ਇੰਪਲੀਮੈਂਟ ਹੁੰਦਾ ਸੀ, ਪਰ ਹੁਣ ਜੋ ਨਵਾਂ ਸੈਕਸ਼ਨ ਆਇਆ, ਉਹਦੇ ਵਿੱਚ ਮੇਲ ਤੇ ਵੀ ਲੱਗਦਾ ਹੈ ਤੇ ਉਵੇਂ ਹੀ ਫੀਮੇਲ ਤੇ ਵੀ। ਉਹ ਅਗਰ ਫੀਮੇਲ ਦੁਆਰਾ ਫੀਮੇਲ ਦੇ ਕੱਪੜੇ ਪਾੜੇ ਜਾਂਦੇ ਆ, ਤਾਂ ਉਹ ਸੈਕਸ਼ਨ ਐਪਲੀਕੇਬਲ ਹੈਗਾ। ਐਵੇਂ ਅਗਰ ਕੋਈ ਅ, ਕਿਸੇ ਲੇਡੀ ਦੀ ਕੋਈ ਗਲਤ ਵੀਡੀਓ ਬਣਾ ਦਿੱਤ- ਬਣਾਉਂਦਾ ਆ, ਉਹਦੇ ਬਾਰੇ ਵੀ ਇੱਕ ਨਵੀਂ ਪ੍ਰੋਵੀਜ਼ਨ ਇਹ ਆ ਗਈ ਹੈ ਇਹਦੇ ਵਿੱਚ। ਇਹ ਵੀ ਜੈਂਡਰ ਨਿਊਟਰਲ ਹੈਗਾ ਆ, ਵੂਮਨ ਐਂਡ ਮੈਨ ਇਹਦੇ ਲਈ ਇਕੁਅਲੀ ਲਾਇਬਲ ਹੈਗੇ ਆ। ਤੇ ਇੱਕ ਹੋਰ ਨਵੀਂ ਪ੍ਰੋਵੀਜ਼ਨ ਇਹਦੇ ਵਿੱਚ ਐਡ ਹੋਈ ਹੈ ਜੀ, ਅ, ਜੋ ਕਿ ਭਗੌੜੇ ਅਪਰਾਧੀਆਂ ਬਾਰੇ ਹੈ, ਪ੍ਰੋਕਲੇਮਡ ਅਫੈਂਡਰ। ਪਹਿਲਾਂ ਜੋ ਪ੍ਰੋਕਲੇਮਡ ਅਫੈਂਡਰ ਦਾ ਪ੍ਰੋਸੀਜਰ ਸੀ, ਜਦੋਂ ਤੱਕ ਪ੍ਰੋਕਲੇਮਡ ਅਫੈਂਡਰ ਅਰੈਸਟ ਨਹੀਂ ਸੀ ਹੁੰਦਾ, ਉਦੋਂ ਤੱਕ ਜਿਹੜਾ ਆ ਉਸ ਦਾ ਟਰਾਇਲ ਨਹੀਂ ਸੀ ਚੱਲਦਾ। ਅ, ਕੁਛ ਕੁ ਜਿਹੜੇ ਅਹਿਮ ਵਿਟਨੈਸਸ ਹੁੰਦੇ ਸੀ, ਉਹਨਾਂ ਦੀ ਡੈਥ ਵੀ ਹੋ ਜਾਂਦੀ ਸੀ, ਤਾਂ ਉਹ ਟਰਾਇਲ ਕੰਪਲੀਟ ਨਹੀਂ ਸੀ ਹੁੰਦਾ। ਪਰ ਹੁਣ ਇਹਦੀ ਜਿਹੜੀ ਧਾਰਾ ਨੂੰ ਬਹੁਤ ਵਧੀਆ ਬਣਾ ਦਿੱਤਾ ਗਿਆ ਹੈ। ਇਸ ਧਾਰਾ ਦੇ ਵਿੱਚ ਤਿੰਨ ਸੌ ਛਪੰਜਾ ਜਿਹੜੀ ਸੀ ਬੀਐਨਐਸਐਸ ਦੀ ਧਾਰਾ ਆ, ਇਹਦੇ ਵਿੱਚ ਅਗਰ ਅਪਰਾਧੀ, ਕੋਈ ਵੀ ਅਪਰਾਧੀ ਜਿਹੜਾ ਪ੍ਰੋਕਲੇਮਡ ਅਫੈਂਡਰ ਦਸ ਸਾਲ ਤੋਂ ਵੱਧ ਦੇ ਜੁਰਮ ਕਰ ਦਿੰਦਾ ਆ, ਉਹਦੇ ਵਿੱਚ ਉਹਨੂੰ ਨੱਬੇ ਦਿਨ ਤੇ ਤੱਕ ਉਹਦਾ ਵੇਟ ਕੀਤਾ ਜਾਊਗਾ ਚਲਾਨ ਤੋਂ ਬਾਅਦ। ਉਹ ਤੋਂ ਬਾਅਦ ਜਿਹੜਾ ਕੋਰਟ ਦੇ ਵਿੱਚ ਉਹਦੀਆਂ ਕਾਰਵਾਈ ਪ੍ਰੋਸੀਡਿੰਗਸ ਸ਼ੁਰੂ ਹੋ ਜਾਣਗੀਆਂ। ਉਹਨੂੰ ਇੱਕ ਵਾਰ ਲਾਸਟ ਨੋਟਿਸ ਦਿੱਤਾ ਜਾਊਗਾ। ਉਹ ਤੋਂ ਬਾਅਦ ਜਿਹੜੀ ਕੋਰਟ ਆ, ਜਿਹੜੀ ਸਜ਼ਾ ਸੁਣਾ ਸਕਦੀ ਹੈ। ਅਗਰ ਉਸ ਪਰਸਨ ਨੇ ਕੋਈ ਅਪੀਲ ਕਰਨੀ ਹੈ, ਤਾਂ ਉਹ ਖੁਦ ਆ ਕੇ ਤਿੰਨ ਸਾਲ ਦੇ ਵਿੱਚ ਵਿੱਚ ਉਹ ਅਪੀਲ ਕਰ ਸਕਦਾ, ਨਹੀਂ ਤਾਂ ਉਹਦੀ ਜਿਹੜੀ ਸਜ਼ਾ ਕਨਫਰਮ ਹੋ ਜੂਗੀ।